ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਆਹ ਦੇਖੋ ਜੀ, ਅਰਮਾਨ ਤੇ ਅਨਮੋਲ ਤੇ ਭੈਣ ਜੀ ਮੰਨਤ। ਓਕੇ ਜੀ, ਆਪਾਂ ਲੈ ਕੇ ਆਏ ਸੀ ਜੀ ਮੋਬਾਇਲ ਤੇ ਆਹ ਲਓ ਜੀ, ਕੱਢੋ ਬਈ ਡੱਬਾ ਖੋਲੋ, ਇਹਦੇ ਵਿੱਚ ਕੀ ਹੈ। ਠੀਕ ਹੈ ਜੀ, ਨਵਾਂ ਮੋਬਾਇਲ। ਪਹਿਲਾਂ ਨਹੀਂ ਨਹੀਂ, ਮੋਬਾਇਲ ਕੱਢੋ, ਮੋਬਾਇਲ ਬਈ, ਆਪਾਂ ਸਾਰੇ ਆਪਾਂ ਦਿਖਾਈਏ ਸਾਰਿਆਂ ਨੂੰ। ਕੱਢੋ ਮੰਨਤ। ਲਓ ਜੀ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਹੈਗਾ ਜੀ ਕਿਹੜਾ ਅਰਮਾਨ ਇਹ?
ਇੱਕ ਮਿੰਟ, ਐਵੇਂ ਨਹੀਂ ਖੋਲਦਾ।
Pro 12।
Realme 12 Pro Plus Plus Pro Plus।
ਪਹਿਲਾਂ ਅਸੀਂ ਦਿਖਾਵਾਂਗੇ ਇਹਦਾ ਆਹ।
ਹਾਂਜੀ, ਹਾਂ, ਆਹਾ
ਲੋ, ਇੱਕ ਮਿੰਟ, ਇਹ ਦਿਖਾ ਲੈਣ ਦੋ ਪਹਿਲਾਂ।
ਆਹ ਦਿਖਾਵਾਂਗੇ, ਆਹ ਦਿਖਾਵਾਂਗੇ ਪਹਿਲਾਂ ਇਹਦਾ ਕਵਰ, ਹਨਾ ਮੰਨਤ?
ਇੱਕ ਮਿੰਟ, ਇਹ ਕੀ ਚੀਜ਼ ਹੈ?
ਲਓ ਜੀ, ਆਹ ਹੈਗਾ ਇਹਦਾ ਕਵਰ।
ਆ ਹੈਗਾ ਕਵਰ।
ਆ ਕੁਛ ਲੱਗਿਆ ਇੱਥੇ। ਇੱਕ ਮਿੰਟ, ਇੱਕ ਮਿੰਟ, ਆਹ ਕੀ ਚੀਜ਼ ਹੈ?
ਇਹ ਬਾਅਦ ਚ ਕੱਢਾਂਗੇ, ਇਹ ਤਾਂ ਉਹ ਸਿਮ ਪਾਉਣ ਵਾਲੀ ਸੂਈ ਹੈ।
ਇਹਦਾ ਜੀ ਆ ਚੁੱਪ।
ਲਓ ਜੀ, ਹੁਣ ਕੀ ਨਿਕਲਿਆ ਇਹ? ਫੋਨ।
iPhone 12 Pro Max।
ਹਾਂ, ਹੁਣ ਵਿਖਾ, ਹੁਣ ਫੜਾ ਮੰਨਤ ਨੂੰ, ਮੰਨਤ ਨੂੰ, ਮੰਨਤ।
ਯੈਸ, ਆ ਦੇਖੋ, Realme ਦਾ ਫੋਨ ਹੈਗਾ 12 Pro Plus।
ਲਓ ਜੀ, ਆਹ ਦੇਖੋ ਜੀ। ਹਾਂਜੀ ਹਾਂਜੀ,
ਇੱਥੇ ਚਾਰ ਕੈਮਰੇ ਹੈਗੇ, ਦੇਖ ਸਕਦੇ, 1, 2, 3, 4।
ਹਾਂ, ਚਾਰ। ਇਹ ਅਨਮੋਲ ਨੂੰ ਪਤਾ ਜੀ, ਪਤਾ ਮੈਨੂੰ ਵੀ ਨਹੀਂ ਲੱਗਿਆ ਹਜੇ ਤੱਕ।
ਇਹਦਾ ਕਵਰ ਕਵਰ ਚੜਾਉਂਦੇ ਆ।
ਕਵਰ ਚੜਾਉਣੇ ਆ ਇਹਦਾ ਬਈ ਹੁਣ, ਹਨਾ। ਲਓ ਜੀ, ਲਓ ਜੀ, ਅਨਮੋਲ ਉਹ ਦਿਖਾ ਕੱਢ ਕੇ। ਆਹ ਇੱਕ ਹੋਰ ਸੀ ਡੱਬਾ ਜਾ।
ਇੱਕ ਮਿੰਟ, ਮੈਂ
ਆਹ ਲਿਆਂਦੀਆਂ ਜੀ ਕੰਨਾਂ 'ਚ ਲਾਉਣ ਵਾਲੀਆਂ ਟੂਟੀਆਂ,
ਕੰਨਾਂ ਦੇ ਡਿੱਟੇ
ਅਡੈਪਟਰ 67 ਵੋਲਟ ਦਾ 67
ਡੂਡੇ। 67 ਵੋਲਟ ਦਾ ਇਹਦਾ ਹੈਗਾ ਜੀ।
ਔਰ ਇੱਕ
ਕੀ ਹੈ?
ਅਡੈਪਟਰ
ਅੱਛਾ, ਆਹ ਭਾਈ ਚਾਰਜਰ,
ਔਰ ਇਹਦੀ ਹੈ ਤਾਰ
ਚਾਰਜ
ਆਹ ਹੈਗੀ ਤਾਰ,
ਤੇ ਆਹ
ਡਾਟਾ ਕੇਬਲ।
ਔਰ ਇਹ ਪਿੰਨ।
ਪਿੰਨ ਕਿੱਧਰ ਗਈ ਜੀ? ਅਸੀਂ ਤਾਂ ਫਿਰ ਉਹਦੇ ਨਾਲ ਕਿਵੇਂ ਪਾਵਾਂਗੇ?
ਈਅਰਬਡਸ ਮਿਲੇ ਆ।
ਹਾਂਜੀ, ਆਹ ਮਿਲ ਗਏ ਜੀ ਕੰਨਾਂ ਵਾਲੇ ਡੂਡੇ।
ਇੱਕ ਮਿੰਟ,
ਕੀ ਹੁੰਦਾ ਇਹ? ਡੂਡੇ, ਈਅਰਬਡਸ,
ਈਅਰਬਡ
ਈਅਰਬਡਸ।
ਈਅਰਬਡਸ ਮਿਲੇ ਆ ਜੀ। ਇਹ ਕੰਨਾਂ 'ਚ ਲਾਉਣ ਵਾਲੀਆਂ ਟੂਟੀਆਂ ਨੇ।
ਤਾਇਆ ਵੀ ਲੱਤੇ ਤੇ ਚਾਪ ਦਿੰਦੇ ਚਾਪ ਮੈਂ ਕੋਈ ਤੇ ਟੇਪ ਖੁੱਲਦਾ
ਤੇ ਆਹ ਦੇਖੋ, ਹੁਣ ਤੁਸੀਂ ਇੱਕ ਹੋਰ ਚੀਜ਼ ਦਿਖਾ। ਤੇਰੀ ਕੂਹਣੀ ਦਿਖਾਈ ਆ ਜਿਹੜੀ ਤੂੰ ਡਿੱਗ ਕੇ ਪਾੜ ਕੇ ਲਿਆ ਚ, ਕੂਹਣੀ ਦਿਖਾਈ ਤੇਰੀ।
ਨਹੀਂ।
ਇਹ ਡਿੱਗਿਆ ਜੀ ਅੱਜ, ਨਾਲੇ ਤਾਂ ਕੱਪੜੇ ਪਾੜੇ ਆ, ਨਾਲੇ ਇਹਨੇ ਸੱਟ ਖਾਧੀ ਐ।
Snapdragon 8 Gen, Snapdragon 8 Gen।
ਹਾਂਜੀ, ਆਹ ਦੇਖੋ ਜੀ, ਆਹ ਦੇਖੋ ਜੀ ਤੁਸੀਂ।
ਇੱਥੇ ਇੱਥੇ ਵੇਮ ਲੰਨ
ਲਓ ਜੀ, ਕਿੰਨਾ ਕੁਝ ਦਿਖਾਤਾ, ਦਿਖਾ ਦਿਓ ਹੁਣ ਡੂਡੇ ਵੀ, ਡੂਡੇ ਵੀ ਦਿਖਾ ਦਿਓ ਭਾਈ, ਕੰਨਾਂ ਵਾਲੇ, ਕੰਨਾਂ ਵਾਲੇ ਡੂਡੇ ਵੀ ਦਿਖਾਓ ਭਾਈ।
ਲਿਆ ਮੈਂ ਖੋਲ ਦੇ। ਓਹੋ, ਕੀ ਲਿਖ ਗਿਆ ਇਹ ਡੁੱਡਿਆਂ ਦੀ ਹੈ, ਚਾਰਜਰ ਵਾਲੇ ਹੈ, ਚਾਰਜਰ ਵਾਲਾ ਉਹ ਜਿਹੜਾ ਉਹ ਡੁੱਡਾ ਖੋਲ ਨਹੀਂ ਸਕਦਾ।
ਇਹ ਤਾਂ ਅਨਮੋਲ ਤਾਂ ਆਪ ਹੀ ਡੂਡਾ ਹੈ।
ਇੰਨਾ ਨਹੀਂ ਨਾ ਕਵਰ ਜਿਹਾ
ਆਹ ਦੇਖੋ ਕਿਵੇਂ ਕੱਪੜੇ ਕੁੱਪੜਿਆਂ ਦਾ ਇਹਨੇ ਨਾਸ ਮਾਰ ਰੱਖਿਆ ਹੈਗਾ।
ਆ ਲਓ ਜੀ, ਆਪਾਂ ਵੀ ਕਦੇ ਲਿਆਵਾਂਗੇ ਜੀ ਅੱਧੇ ਸਿਓ ਵਾਲਾ, ਅੱਧਾ ਸਿਓ ਲਿਆਵਾਂਗੇ।
ਆਹ ਹੁੰਦੇ ਟੁੱਟੇ ਦੇ ਖਲੋਣਾ ਦੀ। ਆ
ਤੂੰ
ਮੇਰਾ ਕਿਸੇ ਕੰਮ ਦਾ ਨਹੀਂ ਹੁੰਦਾ।
ਦੇਖੋ, ਲਾ ਕੇ ਦਿਖਾ।
ਅੱਛਾ ਐ ਖੋਲ ਕੇ ਦਿਖਾ, ਇਹਦੇ ਵਿੱਚੋਂ ਕੀ ਨਿਕਲਿਆ ਹੈਗਾ। ਹਾਂਜੀ, ਆ ਲਓ ਜੀ। ਮੰਤ ਦਿਖਾਈ ਕੰਨ ਤੇ ਲਾ ਕੇ, ਮੰਤ ਕੰਨ ਚ ਲਾ ਕੇ ਦਿਖਾ।
ਮੈਂ ਤਾਂ ਖੁੱਲਣਾ।
ਖੜ ਜਾ, ਇਹ ਕੁੜੀ ਦਾ ਤਾਂ ਬੈਰੀ ਹੈ ਜੀ ਬਣਿਆ ਤਣਿਆ ਪੂਰਾ। ਲੈ ਹੁਣ ਮੰਤ ਨੂੰ ਲਾ ਕੇ ਦੇਖਣ ਦੇ, ਹੁਣ ਤੂੰ ਲਾ ਲੈ ਨਾ।
ਉਲਟਾ ਹੀ ਲਾ ਲਿਆ ਮੈਂ ਤਾਂ।
ਅੱਛਾ, ਬਸ ਲਾ ਲਿਆ ਹੁਣ ਤਾਂ।
ਇਹ ਲੱਗੀ ਜਾਂਦਾ ਹੈ।
ਆ ਲਓ ਜੀ, ਕੰਨ ਚੋਂ ਨਿਕਲ ਗਏ। ਆਹ ਦੇਖੋ ਜੀ, ਨਿਕਲ ਗਏ ਕੰਨ ਚੋਂ। ਅਰਮਾਨ ਦਿਖਾਈ ਇੱਧਰ ਕਰਕੇ ਇਹਦਾ ਮੂੰਹ ਵਿਚਾਰ ਦੂਜੇ ਪਾਸਿਓਂ। ਆਹ ਲਓ ਜੀ, ਹਾਂਜੀ, ਇਹ ਆ ਗਿਆ ਜੀ ਆਪਣਾ ਮੋਬਾਈਲ। ਆਹ ਦੇਖੋ ਤੁਸੀਂ ਫੰਕਸ਼ਨ ਫੰਕਸ਼ਨ ਸਾਰੇ। ਮੰਤ ਦਿਖਾਈ ਕੰਨਾਂ ਚ ਲਾ ਕੇ, ਆਹ
ਲੈ ਲੈ, ਤੋੜ ਦੇ ਦੀ।
ਫੜਾ ਦੇ। ਅੱਛਾ, ਆਹ ਲਓ ਜੀ ਡੂਡੇ, ਇਹ ਮੰਨਤ ਭੈਣ ਜੀ ਲਾਉਣ ਲੱਗਿਆ ਡੂਡੇ ਕੰਨਾਂ ਦੇ ਵਿੱਚ।
ਆਦਾ ਟੱਟ ਗਿਆ ਤੇ ਦੁਬਾਰਾ ਤੋਂ ਆਪਾਂ ਲਾਰ ਹੁੰਦਾ
ਲਓ ਜੀ ਲਓ।
ਕੁਛ ਚੱਲਦਾ ਤਾਂ ਹੈ ਨਹੀਂ।
ਪਿੰਨ ਪਿੰਨ।
ਅੱਛਾ, ਅਜੇ ਜੋੜਨੇ ਆ ਇਹ। ਲਓ ਜੀ ਅਰਮਾਨ ਜੀ, ਤੁਸੀਂ ਕੁਛ ਵਿਚਾਰ ਬੋਲੋਗੇ ਆਪਦੇ?
ਆ
ਵਿਚਾਰ ਬੋਲੋਗੇ ਆਪਦੇ ਕੁਛ? ਅਰਮਾਨ ਦੀ ਪਸੰਦ ਲੈ ਕੇ ਆਂਦਾ ਸੀਗਾ ਜੀ ਇਹ, ਮੈਨੂੰ ਸੋਹਣਾ ਲੱਗਿਆ, ਕਲੀਅਰਟੀ ਲੱਗੀ ਮੈਨੂੰ ਵਧੀਆ ਇਹਦੀ।
ਆ ਦੇਖੋ ਦਾ
ਆਹ ਦੇਖੋ ਇਹਦਾ ਆਹ ਫੰਗ।
ਬਾਬਾ
ਚਲੋ ਠੀਕ ਹੈ ਜੀ, ਦਿਓ ਬਈ ਬੱਚਿਆਂ ਨੂੰ ਵਧਾਈਆਂ ਜਿਹੜਾ ਮੋਬਾਈਲ ਲੈ ਕੇ ਆਏ ਨੇ।
ਭਾਈ ਟਾਈਮ ਦੱਸ
ਤੇ ਹੁਣ ਅਸੀਂ ਚਲਾਉਣ ਲੱਗੇ ਜੀ ਇੱਥੇ ਗੇਮ। ਓਕੇ ਜੀ, ਗੇਮ ਖੇਡ ਲਈਏ, ਫਿਰ ਕਰਾਂਗੇ ਗੱਲਾਂ। ਤੇ ਭਾਈ ਦਿਓ ਵਧਾਈਆਂ, ਤੇ ਜਿਹਨੇ ਪਾਰਟੀ ਲੈਣੀ ਆ ਜਾਓ, ਮਿਲ ਜਾਓ, ਤੇ ਪਾਰਟੀ ਪੱਕੀ ਤੁਹਾਡੀ, ਹਨਾ।
ਅਨਮੋਲ ਸਿੰਘ ਬਰਾੜ ਦਊਆ।
ਅਨਮੋਲ ਸਿੰਘ, ਅਨਮੋਲ ਤੇਰੇ ਦਾਦੇ ਨੂੰ ਕਹਿੰਦੀ ਮੈਂ ਪਾਰਟੀ ਦੇ ਦੂੰਗਾ ਆਪਣੇ ਫੋਨ ਦੀ, ਚੰਗਾ।
ਦੇ ਦੂੰਗਾ।
ਆਹੋ ਆਹੋ, ਅਨਮੋਲ ਦਾ ਦਾਦਾ ਦੇਊਗਾ ਪਾਰਟੀ।
ਪਾਰਟੀ ਦੇ ਅੰਦਰ ਪਾਰਟੀ ਨਹੀਂ ਦੂੰਗਾ।
ਹਾਂ ਲੈ,
ਪਾਰਟੀ ਨਹੀਂ ਦੂੰਗਾ, ਪਾਰਟੀ ਦੂੰਗਾ ਤਾਂ ਔਰ ਰਸਗੁੱਲੇ, ਮਠਾਈਆਂ, ਸਭ ਕੁਝ, ਕੋਲਡ ਡਰਿੰਕ, ਮਠਾਈਆਂ।
ਆਹਾ ਹਾਂ, ਆ ਜਿਹੜੀ ਟੀ-ਸ਼ਰਟ ਪਾਟੀ ਹੈ, ਦਿਖਾਈ ਮਾੜੀ ਜੀ ਟੀ-ਸ਼ਰਟ ਪਾਟੀ। ਆ ਦੇਖੋ ਜੀ, ਆ ਦੇਖੋ, ਦਿਖਾਈ ਦਿਖਾਈ, ਦੁਬਾਰੇ ਦਿਖਾਈ।
ਡਿੱਗ ਪਿਆ ਸੀਗਾ ਮੈਂ।
ਹਾਂਜੀ, ਇਹ ਦੇਖੋ ਤੁਸੀਂ। ਚਲੋ ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ,
ਬਾਏ।
ਬਾਏ।
ਬਾਏ ਬਾਏ।
ਉਹ ਪਹਿਲਾਂ ਤਾਂ ਦੂੰਗੀ।
ਦੁਬਾਰੇ ਕਰ।
ਬਾਏ।
ਬਾਏ। ਬਾਏ।